ਆਹ ਦੇਖੋ ਜੀ, ਬਹੁਤ ਪਰੇਸ਼ਾਨ ਕਰ ਰਹੇ ਆ ਜੀ। ਆਹ ਦੇਖੋ ਬਾਰ-ਬਾਰ, ਆਹ ਦੇਖੋ ਜੀ। ਸਰਦੀਆਂ ਦਾ ਟਾਈਮ, ਅਸੀਂ ਧੁੱਪ ਉੱਪਰ ਸੇਕਣ ਆਣੀ ਹੁੰਦੀ, ਅਸੀਂ ਬਹੁਤ ਪਰੇਸ਼ਾਨੀ ਝੇਲ ਪਾ ਰਹੇ ਹਾਂ ਜੀ। ਆਹ ਦੇਖੋ ਜੀ, ਬਾਰ-ਬਾਰ ਇੱਕੋ ਚੀਜ਼ ਦੇ ਮਗਰ ਪਿਆ ਹੋਇਆ, ਪਜਾਮਾ ਹੀ ਲਾਹ ਰਿਹਾ ਵਾ ਬਾਰ-ਬਾਰ। ਕੱਲ੍ਹ ਪਹਿਲਾਂ ਦੋ ਟੀ-ਸ਼ਰਟਾਂ ਲੈ ਗਏ ਜੀ, ਅੱਜ ਪਜਾਮਾ ਦੇ ਮਗਰ ਪਿਆ। ਆਹ ਦੇਖੋ, ਕਿੰਨੀ ਕੁ ਦੇਰ ਬੰਦਾ ਉੱਪਰ ਰਹੂਗਾ ਜੀ? ਕਿੰਨੀ ਕੁ ਦੇਰ ਅਸੀਂ ਉੱਪਰ ਬੈਠੇ ਰਹੀਏ? ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਫੜਿਆ ਜਾਵੇ। ਆਹ ਹੁਣ ਇੱਧਰ ਨੂੰ ਆ ਗਏ ਜੀ। ਆਹ ਕੋ ਆਹ ਸਾਡੇ ਬੱਚੇ, ਆਹ ਕੋ ਜੀ, ਕੋਠੇ ਤੇ ਖੇਲ ਵੀ ਨਹੀਂ ਪਾ ਰਹੇ, ਨਾ ਅਸੀਂ ਇਹਨਾਂ ਨੂੰ ਉੱਪਰ ਇਕੱਲੇ ਛੱਡ ਪਾ ਰਹੇ ਹਾਂ। ਉਹ ਦੇਖੋ ਜੀ, ਉਹ ਸਾਰੇ ਕੋਠਿਆਂ ਤੇ ਹੀ ਹੈ ਜੀ। ਦੇਖੋ, ਉਹ ਕੋ। ਉਹ ਦੇਖੋ ਜੀ, ਉਹ ਦੇਖੋ ਜੀ, ਉਹ ਦੇਖੋ, ਉਹ ਦੇਖੋ, ਸਾਰੇ ਸਾਰੇ ਡਰ ਰਹੇ ਆ ਜੀ ਸਾਰੇ। ਉਹ ਦੇਖੋ ਜੀ, ਉਹ ਦੇਖੋ, ਸਾਰੇ ਡਰ ਰਹੇ ਆ ਜੀ। ਉਹ ਦੇਖੋ ਜੀ। ਵਣ ਵਿਭਾਗ ਨੂੰ ਸਾਡੇ ਹੱਥ ਜੋੜ ਕੇ ਬੇਨਤੀ ਆ ਜੀ, ਇਹਨਾਂ ਨੂੰ ਫੜਿਆ ਜਾਵੇ ਜਲਦ ਤੋਂ ਜਲਦ। ਅਸੀਂ ਆਹ ਕੋ ਬੱਚੇ ਕਿੱਥੋਂ ਛੱਡ ਦਈਏ ਇਕੱਲੇ ਉੱਪਰ? ਸਰਦੀਆਂ ਦਾ ਟਾਈਮ ਆ, ਉੱਪਰ ਨਹੀਂ ਬੈਠਾਂਗੇ ਤਾਂ ਹੋਰ ਕਿੱਥੇ ਧੁੱਪ ਸੇਕਣ ਬਹਿਣਾ ਜੀ? ਥੱਲੇ ਗਲੀਆਂ 'ਚ ਧੁੱਪ ਨਹੀਂ ਆਉਂਦੀ ਹੈਗੀ। ਇਹਨਾਂ ਨੂੰ ਕਿਰਪਾ ਕਰਕੇ ਫੜਿਆ ਜਾਵੇ। ਆਹ ਦੇਖੋ ਜੀ, ਸਾਨੂੰ ਬਹੁਤ ਜ਼ਿਆਦਾ ਬਾਂਦਰਾਂ ਨੇ ਪਰੇਸ਼ਾਨ ਕੀਤਾ ਹੋਇਆ ਵਾ। ਕੱਪੜੇ ਲੈ ਆ ਰਹੇ ਆ, ਕਦੀ ਕੁਛ ਕਰ ਰਹੇ ਆ। ਆਹ ਦੇਖੋ ਜੀ, ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਲਿਜਾਇਆ ਜਾਵੇ ਤਾਂ ਕਿ ਸਾਨੂੰ ਪਰੇਸ਼ਾਨੀ ਨਾ ਕਰਨੀ ਪਵੇ। ਆਹ ਦੇਖੋ ਜੀ, ਆਹ ਬਹੁਤ ਪਰੇਸ਼ਾਨ ਕਰ ਰਹੇ ਆ ਜੀ। ਸਾਡੇ ਬੱਚੇ ਉੱਪਰ ਕੋਠੇ ਤੇ ਖੇਲ ਵੀ ਨਹੀਂ ਪਾ ਰਹੇ। ਆਹ ਸਾਡੇ ਕੱਪੜੇ ਕਦੀ ਲੈ ਆ ਰਹੇ ਆ। ਆਹ ਦੇਖੋ, ਆਹ ਕੋ ਪਜਾਮਾ ਲੈ ਆ ਰਹੇ ਆ ਜੀ। ਆਹ ਕੋ ਜੀ, ਆਹ ਦੇਖੋ ਜੀ, ਆਹ ਬਹੁਤ ਪਰੇਸ਼ਾਨ ਕਰ ਰਹੇ ਆ ਜੀ। ਦੇਖੋ, ਜਲਦ ਤੋਂ ਜਲਦ ਇਹਨਾਂ ਨੂੰ ਲਿਆਇਆ ਜਾਵੇ। ਆਹ ਦੇਖੋ ਜੀ। ਆਹ ਦੇਖੋ ਜੀ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਆ।